ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਗੁਰਮੁਖ ਸਿੰਘ ਨੇ 2015 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਡੇਰਾ ਸਿਰਸਾ ਮੁਖੀ ਨੂੰ ਮਾਫੀ ਦਿੱਤੇ ਜਾਣ ਤੇ ਮੰਗ ਕੀਤੀ ਹੈ ਕਿ ਸਿਰਸੇ ਵਾਲੇ ਤੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਚਿੱਠੀ ਲੈ ਕੇ ਆਉਣ ਦੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਗਿਆਨੀ ਗੁਰਮੁਖ ਸਿੰਘ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਲੈਟਰ ਹੈੱਡ ਤੇ ਇੱਕ ਪ੍ਰੈਸ ਨੋਟ ਜਾਰੀ ਕਰਦਿਆਂ ਆਪਣੇ ਤੇ ਲੱਗੇ ਇਲਜ਼ਾਮਾਂ ਸੰਬੰਧੀ ਸਪਸ਼ਟੀਕਰਨ ਜਾਰੀ ਕੀਤਾ ਹੈ।
ਜੋ ਅੱਜ ਇਸ ਤਰ੍ਹਾਂ ਦੇ ਹਾਲਾਤ ਬਣੇ ਹਨ ਸਮੁੱਚੇ ਖਾਲਸਾ ਪੰਥ ਵਿੱਚ, ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਪਾਤਸ਼ਾਹੀ ਅਸਥਾਨ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ ਗੁਰੂ ਖਾਲਸਾ ਪੰਥ ਵਾਸਤੇ ਔਰ ਸਮੁੱਚੀ ਕੌਮ ਦੇ ਅੱਗੇ ਇੱਕ ਸਪਸ਼ਟੀਕਰਨ ਦੇਣਾ ਮੇਰੇ ਵਾਸਤੇ ਬਹੁਤ ਅਤਿ ਜ਼ਰੂਰੀ ਹੈ। ਹਾਲਾਤ ਆਪ ਜੀ ਦੇ ਸਾਹਮਣੇ ਨੇ ਕਿ ਸੰਨ 2015 ਵਿੱਚ ਜਦੋਂ ਸਰਸੇ ਵਾਲੇ ਨਖੱਟੂ ਦੀ ਚਿੱਠੀ ਦਾ ਮਸਲਾ ਉੱਠਿਆ ਸੀ, ਆਪ ਜੀ ਨੂੰ ਪਤਾ ਹੋਏਗਾ ਕਿ ਸਭ ਤੋਂ ਵੱਧ ਉਹ ਮੇਰੇ ਵਾਸਤੇ ਹੀ ਕੂੜ ਪ੍ਰਚਾਰ ਜਿਹੜਾ ਉਹ ਕੀਤਾ ਗਿਆ ਸੀ। ਮੇਰੇ ਨਾਮ ਤੇ ਇਹ ਕਿਹਾ ਗਿਆ ਕਿ ਇਹ ਚਿੱਠੀ ਲੈ ਕੇ ਸਰਸੇ ਵਾਲੇ ਨਖੱਟੂ ਤੋਂ ਬੰਬੇ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਆਏ ਹਨ। ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇੱਕ ਇਹੋ ਜਿਹੀ ਕਲਾ ਵਰਤਾਤੀ ਸੀ ਕਿ ਸਮੁੱਚੇ ਖਾਲਸਾ ਪੰਥ ਦੇ ਦਿਲਾਂ ਵਿੱਚੋਂ ਦਸ਼ਮੇਸ਼ ਪਿਤਾ ਜੀ ਨੇ ਮੇਰੇ ਵਾਸਤੇ ਪਿਆਰ ਤੇ ਸਤਿਕਾਰ ਦਾ ਹੜ੍ਹ ਲੈ ਆਂਦਾ ਸੀ। ਪਰੰਤੂ ਅੱਜ ਹਾਲਾਤ ਐਸੇ ਬਣੇ ਕਿ ਸਰਸੇ ਵਾਲੇ ਨਖੱਟੂ ਨੇ ਜੋ ਪੱਤਾ ਖੇਲਿਆ ਹੈ ਅਕਾਲੀ ਦਲ ਦੇ ਨਾਲ ਹਮਾਇਤ ਦੇਣ ਦਾ, ਸਮਰਥਨ ਦੇਣ ਦਾ, ਉਸ ਤੋਂ ਬਾਅਦ ਇਹ ਗੱਲਾਂ ਫਿਰ ਤਾਜ਼ਾ ਹੋਈਆਂ ਕਿ ਚਿੱਠੀ ਲੈ ਕੇ ਕੌਣ ਆਇਆ, ਇਹ ਕਿੱਥੋਂ ਸ਼ੁਰੂਆਤ ਹੋਈ ਸੀ। ਇਹੋ ਜਿਹੀਆਂ ਗੱਲਾਂ ਦੁਬਾਰਾ ਫਿਰ ਸ਼ੁਰੂਆਤ ਹੋਈਆਂ। ਸਤਿਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਦੀ ਮਹਾਨ ਕਿਰਪਾ ਦਾ ਸਦਕਾ ਜੋ ਮੈਨੂੰ ਪ੍ਰੇਰਣਾ ਮਿਲੀ ਕਲਗੀਧਰ ਪਾਤਸ਼ਾਹ ਜੀ ਵੱਲੋਂ, ਉਹ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਪਾਤਸ਼ਾਹੀ ਅਸਥਾਨ ਦਾ ਜੋ ਲੈਟਰ ਪੈਡ, ਉਹਦੇ ਉੱਪਰ ਮੈਂ ਸਭ ਕੁਝ ਹੀ ਹੁਣ ਲਿਖਤੀ ਤੌਰ ਤੇ ਬਿਆਨ ਕੀਤਾ ਹੋਇਆ ਹੈ। ਮੈਂ ਇਥੋਂ ਤੱਕ ਵੀ ਬੇਨਤੀ ਕੀਤੀ ਹੈ ਖਾਲਸਾ ਪੰਥ ਨੂੰ ਕਿ ਤੁਸੀਂ ਸਮੁੱਚੇ ਸੰਸਾਰ ਭਰ ਦੇ ਜਿੰਨੇ ਵੀ ਗੁਰਸਿੱਖ ਹਨ, ਜਿੰਨੀਆਂ ਵੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਹਨ, ਜਿੰਨੇ ਵੀ ਸਿੱਖ ਪ੍ਰਚਾਰਕ ਹਨ, ਸੰਤ ਮਹਾਪੁਰਸ਼ ਹਨ, ਸੰਪਰਦਾਵਾਂ ਹਨ, ਸਾਰਿਆਂ ਵਿੱਚੋਂ ਇੱਕ ਇੱਕ ਨੁਮਾਇੰਦਾ ਲੈ ਕੇ ਇੱਕ ਮਰਿਆਦਾ ਕਮੇਟੀ ਦਾ ਗਠਨ ਕੀਤਾ ਜਾਏ ਔਰ ਉਹ ਮਰਿਆਦਾ ਕਮੇਟੀ, ਜਿਸ ਤਰ੍ਹਾਂ ਨੀਲਧਾਰੀ ਡੇਰਾ ਮੁਖੀ ਦਾ ਵਿਵਾਦ ਉੱਠਿਆ ਹੈ, ਇੱਕ ਸਰਸੇ ਵਾਲੇ ਨਖੱਟੂ ਦੀ ਚਿੱਠੀ ਦਾ ਵਿਵਾਦ ਹੈ, ਮੈਂ ਚਾਹਣਾ ਹੈ ਕਿ ਖਾਲਸਾ ਪੰਥ ਇੱਕ ਮਰਿਆਦਾ ਕਮੇਟੀ ਦਾ ਗਠਨ ਕਰਕੇ ਔਰ ਉਹਦੇ ਰਾਹੀਂ ਪੜਤਾਲ ਕਰਾਏ ਕਿ ਇਹ ਸਰਸੇ ਵਾਲੇ ਨਖੱਟੂ ਤੋਂ ਚਿੱਠੀ ਲਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਕੌਣ ਆਇਆ ਸੀ।
ਮੇਰੇ ਵਾਸਤੇ ਉਹਨਾਂ ਦਿਨਾਂ ਵਿੱਚ ਇਹ ਵੀ ਕਿਹਾ ਗਿਆ ਕਿ ਬਾਦਲ ਨੇ ਸਿੰਘ ਸਾਹਿਬ ਜੀ ਨੂੰ ਮੇਰਾ ਨਾਮ ਲਿਖਿਆ ਸੀ ਵੀ 60 ਏਕੜ ਜ਼ਮੀਨ, 7 ਖਾਲੀ ਪਲਾਟ, 3 ਮੰਜ਼ਲੀ ਕੋਠੀ 2000 ਗਜ ਵਿੱਚ ਇਹ ਅੰਮ੍ਰਿਤਸਰ ਸਾਹਿਬ ਸ਼ਹਿਰ ਵਿੱਚ ਦਿੱਤੀ ਹੈ। ਇੱਥੋਂ ਤੱਕ ਤੁਸੀਂ ਹੈਰਾਨ ਹੋਵੋਗੇ ਕਿ 7 ਕਰੋੜ ਰੁਪਈਆ ਕਿ ਦੁਬਈ ਵਿੱਚ ਬਹੁਤ ਵੱਡਾ ਮਹਿੰਗਾ ਫਲੈਟ ਮੇਰੇ ਵਾਸਤੇ ਲਿਖਿਆ ਜਾਂਦਾ ਸੀ ਉਹਨਾਂ ਦਿਨਾਂ ਵਿੱਚ ਕਿ ਬਾਦਲ ਨੇ ਇਹਨਾਂ ਨੂੰ ਦਿੱਤਾ ਹੈ, ਫਿਰ ਇਹ ਕੰਮ ਕਰਾਇਆ ਹੈ। ਮੈਂ ਖਾਲਸਾ ਪੰਥ ਨੂੰ ਬੇਨਤੀ ਕਰਦਾ ਕਿ ਇਹ 60 ਏਕੜ ਜ਼ਮੀਨ, 7 ਖਾਲੀ ਪਲਾਟ, ਕੋਠੀ, 7 ਕਰੋੜ ਰੁਪਏ, ਇਹ ਦੁਬਈ ਦਾ ਮਹਿੰਗਾ ਫਲੈਟ, ਇਹ ਆਣ ਕੇ ਤੁਸੀਂ ਮਰਿਆਦਾ ਕਮੇਟੀ ਜਿਹੜੀ ਉਹ ਲੱਭ ਕੇ ਜਾਂ ਤਾਂ ਮੈਨੂੰ ਲੈ ਕੇ ਦੇ ਜਾਓ ਕਿੱਥੇ ਆ, ਜਾਂ ਬਾਦਲ ਨੂੰ ਵਾਪਸ ਕਰ ਦਿਓ, ਜਾਂ ਉਹਨਾਂ ਏਜੰਸੀਆਂ ਦੀਆਂ ਕਤੀੜਾਂ ਨੂੰ ਵਾਪਸ ਕਰਕੇ ਜਾਓ, ਉਹਨਾਂ ਨੂੰ ਦੇ ਦੇ ਦਿਓ ਜਿਹੜੇ ਕਹਿ ਰਹੇ ਆ ਕਿ ਸਿੰਘ ਸਾਹਿਬ ਜੀ ਨੂੰ ਬਾਦਲ ਨੇ ਇੰਨਾ ਕੁਝ ਦਿੱਤਾ ਸੀ। ਇਸ ਕਰਕੇ ਮੈਂ ਇਹ ਜੋ ਕੁਝ ਆ ਲਿਖਤੀ ਤੌਰ ਤੇ ਦੇ ਦਿੱਤਾ ਹੈ। ਇਹ ਹੁਣ ਖਾਲਸਾ ਪੰਥ ਨੇ ਆਪਣੇ ਆਪ ਹੀ ਸਾਰਾ ਕੁਝ ਪੜ੍ਹ ਲੈਣਾ ਔਰ ਸੁਣ ਲੈਣਾ, ਇਸ ਤੋਂ ਵੱਧ ਮੈਂ ਹੋਰ ਕੁਝ ਕਹਿ ਨਹੀਂ ਸਕਦਾ। ਤੁਹਾਨੂੰ ਪਤਾ ਹੈ ਕਿ ਸੰਨ 2015 ਵਿੱਚ ਸਰਸੇ ਵਾਲੇ ਦੀ ਚਿੱਠੀ ਕੌਣ ਲੈ ਕੇ ਆਇਆ, ਇਹ ਤਾਂ ਹੁਣ ਤੁਸੀਂ ਪੜਤਾਲ ਕਰਨੀ ਹੈ ਸਮੁੱਚੇ ਖਾਲਸਾ ਪੰਥ ਨੇ, ਪਰੰਤੂ ਉਦੋਂ ਕੂੜ ਪ੍ਰਚਾਰ ਮੇਰੇ ਨਾਂ ਤੇ ਕੀਤਾ ਗਿਆ ਸੀ। ਅੱਜ ਮੈਂ ਬੇਨਤੀ ਕਰਦਾ ਤੁਹਾਨੂੰ ਬਹੁਤ ਖੁੱਲ੍ਹ ਕੇ ਕਿ ਪਿਪਲੀ ਵਾਲੇ ਦੀ ਚਿੱਠੀ ਨੀਲਧਾਰੀ ਦੀ ਕੌਣ ਲੈ ਕੇ ਆਇਆ, ਇਹਦੇ ਉੱਪਰ ਵੀ ਤਾਂ ਤੁਸੀਂ ਆਪ ਹੀ ਹੁਣ ਸਾਰਾ ਕੁਝ ਕਰਨਾ, ਕੌਣ ਲੈ ਕੇ ਆਇਆ। ਔਰ ਦੂਸਰੀ ਗੱਲ, ਉਹ ਚਿੱਠੀ ਵਿੱਚ ਲਿਖਿਆ ਕੀ ਹੈ, ਉਹ ਸਾਨੂੰ ਤਾਂ ਦਿਖਾਈ ਤੱਕ ਨਹੀਂ ਹੈ ਉੱਥੇ, ਉਹ ਤੇ ਵਿਚਾਰ ਹੋਈ ਨਹੀਂ। ਜੋ ਕੁਝ ਲਿਖਿਆ ਸੀ, ਜਿਹਦੇ ਉੱਪਰ ਸਾਈਨ ਕਰਾਉਂਦੇ ਸਨ, ਉਹਦੇ ਉੱਪਰ ਲਿਖਿਆ ਸੀ ਕਿ ਉਹਨਾਂ ਨੇ ਇਤਿਹਾਸਕ ਹਵਾਲੇ ਦੇ ਕੇ ਆਪਣਾ ਸਪਸ਼ਟੀਕਰਨ ਭੇਜ ਦਿੱਤਾ ਹੈ, ਇਸ ਕਰਕੇ ਉਹਨਾਂ ਦਾ ਉਹ ਸਪਸ਼ਟੀਕਰਨ ਪ੍ਰਵਾਨ ਕੀਤਾ ਜਾਂਦਾ ਹੈ। ਅਸੀਂ ਨਹੀਂ ਕੀਤੇ, ਸਾਈਨ ਨਹੀਂ ਕੀਤੇ, ਜੋ ਸਾਨੂੰ ਪਤਾ ਹੀ ਨਹੀਂ ਕੀ ਲਿਖਿਆ ਕੀ ਨਹੀਂ ਲਿਖਿਆ। ਜੇ ਇਤਿਹਾਸਕ ਹਵਾਲੇ ਦੇ ਕੇ ਉਹਨੇ ਸਪਸ਼ਟੀਕਰਨ ਦੇਣਾ ਹੈ ਤੇ ਮਾਫੀ ਕਾਹਦੀ ਹੈ? ਮਾਫੀ ਹੁੰਦੀ ਹੈ ਕਿ ਮੈਂ ਗੁਨਾਹ ਕੀਤਾ, ਹੇ ਸੱਚੇ ਪਾਤਸ਼ਾਹ, ਤਖਤਾਂ ਦੇ ਮਾਲਕ ਸਤਿਗੁਰੂ, ਮੈਨੂੰ ਬਖਸ਼ ਲਓ। ਇਹ ਹੁੰਦੀ ਹੈ ਮਾਫੀ। ਇਸ ਕਰਕੇ ਸਿੰਘੋ, ਮੈਂ ਬੇਨਤੀ ਕਰਦਾ, ਪਿਛਲੇ ਸਾਲ ਜੋ ਕੂੜ ਪ੍ਰਚਾਰ ਹੋਇਆ ਸੀ ਮੇਰੇ ਵਾਸਤੇ, ਉਹ ਠੀਕ ਆ, ਤੁਸੀਂ ਖਾਲਸਾ ਪੰਥ ਨੇ ਉਸ ਕੂੜ ਪ੍ਰਚਾਰ ਨੂੰ ਨਹੀਂ ਲਿਆ, ਤੁਸੀਂ ਉਹਨੂੰ ਨਹੀਂ ਅਸਰ ਮੰਨਿਆ, ਮੇਰੇ ਨਾਲ ਤੁਸੀਂ ਦਿਲ ਖੋਲ੍ਹ ਕੇ ਪਿਆਰ ਤੇ ਸਤਿਕਾਰ ਕਾਇਮ ਰੱਖੇ, ਮੈਂ ਤੁਹਾਡਾ ਵੀ ਧੰਨਵਾਦੀ ਹਾਂ। ਪਰੰਤੂ ਹੁਣ ਅਸੀਂ ਕਿਸੇ ਵੀ ਤਰ੍ਹਾਂ ਕਿਸੇ ਗਲਤ ਫੈਸਲੇ ਉੱਪਰ ਨਾ ਸਾਈਨ ਕਰਨੇ ਆ, ਨਾ ਅਸੀਂ ਕਿਸੇ ਤਰ੍ਹਾਂ ਦੀ ਸਹਿਮਤੀ ਅਸੀਂ ਦੇਣੀ ਹੈ।
ਗੁਰਦਾਸਪੁਰ ਤੋਂ ਰਸ਼ਪਾਲ ਸਿੰਘ ਦੀ ਰਿਪੋਰਟ, Pehredar ਟੀਵੀ।